ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ, ਬਰਸੀਨ ਤੇ ਲੂਸਣ ਚ ਕੀ ਫਰਕ ਆ? ਆਪਾਂ ਬਾਈ ਆ ਲੂਸਣ ਲਿਆਏ ਆ ਤੇ ਆਹ ਖੜਾ ਆਪਣਾ ਬਾਜ, ਠੀਕ ਆ। ਜਿਹੜਾ ਬਾਈ ਬਰਸੀਨ ਹੁੰਦਾ, ਉਹ ਚ ਪਾਣੀ ਹੁੰਦਾ। ਨਾ ਆ ਜਾ, ਆ ਜਾ, ਆ ਜਾ, ਖਾ ਲਾ, ਖਾ ਲਾ ਫਿਰ। ਉਹ ਚ ਪਾਣੀ ਹੁੰਦਾ ਮਿੱਤਰੋ, ਤੇ ਜਿਹੜਾ ਲੂਸਣ ਹੁੰਦਾ ਬਾਈ, ਇਹਦੇ ਚ ਰਸ ਹੁੰਦਾ, ਖੁਸ਼ਕ ਹੁੰਦਾ ਇਹ, ਠੀਕ ਆ। ਤੇ ਉਹ ਹੁੰਦਾ ਪਸ਼ੂਆਂ ਦਾ ਖਾਈਆ, ਇਹ ਲੂਸਣ ਹੁੰਦਾ ਜਾਨਵਰਾਂ ਦਾ ਖਾਈਆ, ਠੀਕ ਆ। ਹੁਣ ਬਾਜ ਖਾਈ ਜਾਂਦਾਗਾ। ਤੇ ਇਹਦੇ ਨਾਲ ਮਿੱਤਰੋ ਕਹਿਣ ਦਾ ਭਾਵ ਵੀ ਜੇ ਬਰਸੀਨ ਖਾਊਗਾ ਤਾਂ ਬਾਈ ਇਹ ਪਾਣੀ ਮਾਰੂਗਾ ਹਨਾ, ਮੋਕਰ ਮਾਰੂਗਾ, ਮਤਲਬ ਲਿੱਦ ਰਾਹੀਂ। ਤੇ ਜੇ ਇਹ ਖਾਊਗਾ ਲੂਸਣ, ਫਿਰ ਬਾਈ ਇਹ ਲਿੱਦ ਕਰੂ, ਲੇਡੇ ਕਰੂਗਾ, ਠੀਕ ਆ। ਆਹ ਫਰਕ ਆ, ਇਹ ਖੁਸ਼ਕ ਹੁੰਦਾ, ਬਰਸੀਨ 'ਚ ਬਾਈ ਪਾਣੀ ਜ਼ਿਆਦਾ ਹੁੰਦਾ। ਤੁਸੀਂ ਐਕਸਪੈਰੀਮੈਂਟ ਕਰਕੇ ਦੇਖ ਲਿਓ, ਤੁਸੀਂ ਸਿਆਲ 'ਚ ਬਰਸੀਨ ਪਾ ਦਿਓ ਬਾਈ, ਮੋਕ ਮਾਰਨ ਲੱਗ ਜੂ। ਸਿਆਲ 'ਚ ਲੂਸਣ ਪਾ ਦਿਓ ਇਹਦੇ ਨਾਲ ਦਾ, ਠੀਕ ਆ ਬਾਈ, ਇਹ ਲੇਡੇ ਕਰੂਗਾ, ਠੀਕ ਆ। ਆਹ ਫਰਕ ਹੁੰਦਾ ਬਾਈ ਬਰਸੀਨ ਦਾ ਤੇ ਲੂਸਣ ਦਾ। ਤੇ ਬਾਕੀ ਸਾਰੇ ਜਾਨਵਰ ਬਾਈ ਸਭ ਦੇ ਤੰਦਰੁਸਤ ਰਹਿਣ, ਠੀਕ ਆ। ਤੇ ਲੂਸਣ ਬਾਈ ਬੀਜਿਆ ਕਰੋ, ਠੀਕ ਆ, ਉਹਦੀ ਬੀਜਿਆ ਕਰੋ ਪੋਹ ਤੋਂ ਪਹਿਲਾਂ, ਤੇ ਹੁਣ ਤੱਕ ਚੱਲੀ ਆਉਂਦਾ ਬਾਈ ਇਹ, ਠੀਕ ਆ। ਮੋਟੀ ਤੜ ਆ ਇਹਦੀ, ਠੀਕ ਆ। ਜੇ ਤੁਹਾਨੂੰ ਦਿਖਾਈ ਆ, ਦੇਖੋ ਜਮਾ ਮੋਟੀ ਤੜ ਆ। ਦੱਸਿਓ ਕਮੈਂਟ ਕਰਕੇ ਬਾਈ ਹਨਾ ਵੀ ਕਿਵੇਂ ਲੱਗੀ ਆਪਣੀ ਜਾਣਕਾਰੀ, ਤੇ ਜੇ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ।